ਇਹ ਪਿੰਡ ਰਾਮਗੜ੍ਹ ਜੋ ਕਿ ਲੁਧਿਆਣੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ, ਪਿਛਲੇ 20 ਸਾਲਾਂ ਤੋਂ ਅਸੀਂ ਹਰ ਸਾਲ ਨਵੰਬਰ ਦੇ ਲਾਸਟ ਸੰਡੇ ਟੂਰਨਾਮੈਂਟ ਕਰਵਾਉਂਦੇ ਆ। ਇਹ 20ਵਾਂ ਟੂਰਨਾਮੈਂਟ ਆ ਸਵਰਗਵਾਸੀ ਸੁਰਿੰਦਰ ਸਿੰਘ ਛਿੰਦਾ ਜੋ ਸਾਡੇ ਵਿਛੋੜਾ ਦੇ ਗਏ, ਉਹਨਾਂ ਦੀ ਯਾਦ 'ਚ। ਤੇ ਇਹਦੇ ਵਿੱਚ ਕਬੱਡੀ ਓਪਨ ਦੀਆਂ 36 ਟੀਮਾਂ ਆਈਆਂ ਸੀ, ਜਿਨ੍ਹਾਂ ਨੂੰ ਪਹਿਲਾ ਇਨਾਮ ਅਸੀਂ 1 ਲੱਖ ਰੁਪਏ, ਦੂਜਾ ਇਨਾਮ 75,000, ਹੋਰ ਵੀ ਹਜ਼ਾਰਾਂ ਰੁਪਏ ਦੇ ਅਸੀਂ ਇਨਾਮ ਦਿੰਨੇ ਆ। ਇਹਦਾ ਉਪਰਾਲੇ ਦਾ ਸਿਰਫ ਮਕਸਦ ਇਹੀ ਆ ਕਿ ਬੱਚੇ ਆਉਣ, ਖੇਡਾਂ ਨਾਲ ਜੁੜਨ। ਜਿੱਦਾਂ ਕਿ Ludhiana Live ਦੇਖ ਰਿਹਾ, ਸਾਡੇ ਇੱਥੇ ਬੜੀ ਗ੍ਰੀਨਰੀ ਆ, ਦਰਖਤ ਵਗੈਰਾ ਲਾਏ ਆ। ਅਸੀਂ NGO ਚਲਾਉਂਦੇ ਆ, ਜਿਹਦੇ ਵਿੱਚ ਅਸੀਂ ਹਰ ਸਾਲ ਬੂਟੇ ਲਗਾਉਂਦੇ ਆ ਤੇ ਉਹਨਾਂ ਦੀ ਮੁੜ ਕੇ ਦੇਖਭਾਲ ਵੀ ਕਰਦੇ ਆ।
ਰਾਮਗੜ੍ਹ ਦਾ ਇਹ 20ਵਾਂ ਕਬੱਡੀ ਕੱਪ ਹੈ ਤੇ ਨਸ਼ਾ ਮੁਕਤ Punjab ਦੇ ਮੁੱਦੇ ਤੇ ਹੈਗਾ, ਡਰੱਗ ਫ੍ਰੀ ਤੇ। ਤੇ ਪ੍ਰਧਾਨ ਜਿਹੜੇ ਕਰਵਾ ਰਹੇ ਆ, ਮੇਨ ਪ੍ਰਬੰਧਕ ਕਮਲ ਮਾਂਗੜ ਜੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਬਹੁਤ ਜ਼ੋਰ ਨਾਲ ਕਰ ਰਹੇ ਤੇ ਖੁੱਲ੍ਹਾ ਅਖਾੜਾ ਕਮਲ ਗਰੇਵਾਲ ਜੀ ਦਾ ਲੱਗਣ ਲੱਗਾ ਇਸ ਤੋਂ ਬਾਅਦ। ਤੇ ਬਹੁਤ ਉਤਸ਼ਾਹ ਹੈ ਜੀ, ਸਾਰਿਆਂ ਨੂੰ ਖੇਡਾਂ ਨੂੰ ਪ੍ਰਮੋਟ ਕਰ ਰਹੇ ਆ, ਨਸ਼ਿਆਂ ਤੋਂ ਮੁਕਤ ਕਰ ਰਹੇ ਆ, ਹੋਰ ਕੀ ਚਾਹੀਦਾ ਆਪਾਂ।
ਲੇਕਿਨ ਵੀਰ, ਇਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਹਿਲਾ ਇਨਾਮ ਕੀ ਰੱਖਿਆ ਗਿਆ ਵਾ?
ਪਹਿਲਾ ਇਨਾਮ 1 ਲੱਖ ਰੁਪਏ ਦਾ ਜਿਹੜੇ ਸਾਡੇ ਭਰਾ ਨੇ ਕੈਨੇਡਾ ਤੋਂ ਐਨਡੀ ਗਰੇਵਾਲ ਜੀ ਦੇਣਗੇ। ਦੂਸਰਾ ਜਿਹੜਾ ਇਨਾਮ ਆ, ਸੈਕੰਡ ਆਊਗੀ ਟੀਮ, ਉਹਦੇ ਵਿੱਚ ਸਾਡੇ ਮਿੰਟੂ ਵਾਈਸ ਚੇਅਰਮੈਨ ਨੇ ਜੋ ਸਾਡੇ ਕਲੱਬ ਦੇ, ਉਹਨਾਂ ਦੀ ਟੀਮ ਵੱਲੋਂ ਦਿੱਤਾ ਜਾ ਰਿਹਾ 75,000।
ਲੇਕਿਨ ਸੰਦੀਪ ਨੰਗੀਆ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਉਸ ਕਬੱਡੀ ਗਰਾਊਂਡ ਦੇ ਵਿੱਚ ਜਿਹੜਾ ਉਸ ਦੇ ਉੱਤੇ ਸਰੇਆਮ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਉਹ ਮਹਾਨ ਪਲੇਅਰ ਸੀਗਾ ਜਿਹਦੀ ਅੱਜ ਨੂੰ ਵੀ ਫੋਟੋ ਇੱਕ ਯਾਦਗਾਰ ਬਣ ਕੇ ਰਹਿ ਗਈ ਹੈ। ਲੇਕਿਨ ਇਸ ਗੱਲਾਂ ਨੂੰ ਦੇਖਿਆ ਜਾਂਦਾ ਕਿ ਕਬੱਡੀ ਪਲੇਅਰ ਯੋਗਦਾਨ ਤਾਂ ਕਰਦੇ, Punjab ਦਾ ਨਾਮ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸਹੂਲਤਾਂ ਜਿਹੜੀਆਂ ਉਹ ਨਹੀਂ ਮਿਲ ਪਾਉਂਦੀਆਂ ਸਰਕਾਰ ਵੱਲੋਂ। ਜਦੋਂ ਇਹੀ ਸਹੂਲਤਾਂ ਜਿਹੜੀਆਂ ਹਿਮਾਚਲ ਜਾਂ ਹਰਿਆਣਾ ਦੇ ਵਿੱਚ ਹੋਵੇ ਤਾਂ ਕਾਫੀ ਸਹੂਲਤਾਂ ਮਿਲਦੀਆਂ। ਮਾਂ ਬੋਲੀ ਇਹਨੂੰ ਕਿਹਾ ਜਾ ਸਕਦਾ ਵਾ, ਸਾਡੀ ਜਾਨ ਹੈ, ਰੀੜ੍ਹ ਦੀ ਹੱਡੀ ਹੈ Punjab ਦੀ ਕਬੱਡੀ, ਲੇਕਿਨ ਇਹਨੂੰ ਉੱਤੇ ਲੈ ਕੇ ਜਾਣ ਦੇ ਉੱਚ ਪੱਧਰੀ ਕੰਮ ਕੀ ਕੀਤੇ ਜਾਣਗੇ?
ਦੇਖੋ, ਜਿੱਥੇ ਤੱਕ ਤਾਂ ਕਬੱਡੀ ਦੀ ਗੱਲ ਆ, ਕਬੱਡੀ ਜਦੋਂ ਤਾਂ ਪਲੇਅਰ ਬਣ ਜਾਂਦੇ ਨੇ, ਉਸ ਤੋਂ ਬਾਅਦ ਤਾਂ ਕਬੱਡੀ ਦੇ ਵਿੱਚ ਬੜੀ ਸਹੂਲਤ ਹੈਗੀ ਆ। ਪਰ ਦੁਰਭਾਗ ਇਹ ਆ ਆਪਣੇ ਦੇਸ਼ ਦਾ ਕਹਿ ਲਓ ਕਿ ਆਪਣਾ ਮੁਲਕ ਓਨਾ ਅਮੀਰ ਮੁਲਕ ਹੈ ਨਹੀਂ ਕਿ ਛੋਟੇ ਗਰਾਸ ਰੂਟ ਲੈਵਲ ਤੇ ਸਰਕਾਰਾਂ ਇੰਨਾ ਪੈਸਾ ਖਰਚ ਸਕਣ ਇਨਫਰਾਸਟ੍ਰਕਚਰ ਤੇ। ਤੇ ਇਹਦੇ ਲਈ ਸਾਡਾ ਜਿਹੜਾ ਫਰਜ਼ ਆ, ਅਸੀਂ ਖੁਦ ਆਪ ਜਾਗੀਏ। ਪਿੰਡਾਂ ਦੇ ਵਿੱਚ ਸਮਰੱਥ ਲੋਕ ਹੈਗੇ ਆ ਜਿਹੜੇ 5, 7, 10 ਲੋਕ ਮੂਹਰੇ ਹੋ ਕੇ ਸਾਰੇ ਪਿੰਡ ਨੂੰ ਲੀਡ ਕਰ ਸਕਦੇ ਆ। ਐਵੇਂ ਹੀ ਬਣ ਬਣ ਕੇ ਤੁਪਕੇ ਤੁਪਕੇ ਨਾਲ ਜਿੱਦਾਂ ਸਮੁੰਦਰ ਭਰਦਾ, ਇਦਾਂ ਹੀ ਆਪਾਂ ਨੂੰ ਸਭ ਪੰਚਾਂ ਸਰਪੰਚਾਂ ਨੂੰ, ਜਿਹੜੇ ਮੋਹਤਬਰ ਨੇ, ਉਹਨਾਂ ਨੂੰ ਥੋੜਾ ਜਿਹਾ ਜ਼ੋਰ ਲਾਉਣਾ ਪੈਣਾ। ਸਰਕਾਰ ਬਾਅਦ ਦੇ ਵਿੱਚ ਸਰਕਾਰ ਵੀ ਸਾਂਭੇਗੀ, ਪਰ ਸਾਡਾ ਪਹਿਲਾ ਜਿਹੜਾ ਫਰਜ਼ ਆ ਉਹ ਪਿੰਡਾਂ ਦਾ ਫਰਜ਼ ਆ ਜਾਂ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਪ੍ਰਧਾਨਾਂ ਦਾ ਫਰਜ਼ ਆ ਕਿ ਉਹ ਆਪਾਂ ਇਹ ਕੰਮਾਂ 'ਚ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ, ਵਿਰਾਸਤ ਏ Punjab ਕਬੱਡੀ, ਕਬੱਡੀ ਦਾ ਟੂਰਨਾਮੈਂਟ ਜਿਹੜਾ ਹੈ Ludhiana ਦੇ ਭਾਮੀਆਂ ਮੁੰਡਿਆਂ ਇਲਾਕੇ ਦੇ ਵਿੱਚ ਜਿਹੜਾ ਹੋ ਰਿਹਾ ਵਾ, ਤੇ ਲੇਕਿਨ ਤੁਹਾਨੂੰ ਗੱਲਬਾਤ ਵੀ ਜਾਣੂ ਕਰਾਵਾਂਗੇ। ਲੇਕਿਨ ਵੀਰ ਸਾਡੇ ਨਾਲ ਮੌਜੂਦ ਹੈ, ਲੇਕਿਨ Punjab ਦੀ ਵਿਰਾਸਤ ਨੂੰ ਬਚਾਉਣ ਵਾਸਤੇ ਉਹ ਵੀਰ ਹੈ ਸਾਡੇ ਨਾਲ, ਜਿਹਨੇ Punjab ਦੀ ਵਿਰਾਸਤ ਬਚਾਈ ਤੇ ਕਈ ਸਾਲਾਂ ਤੋਂ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਾ ਰਹੇ ਨੇ। ਵੀਰ ਕਮਲ ਵੀਰ, ਕਿੰਨੇ ਸਾਲ ਹੋ ਗਏ ਇਸ ਟੂਰਨਾਮੈਂਟ ਨੂੰ ਕਰਾਉਂਦੇ ਹੋਏ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਪਿੰਡ ਰਾਮਗੜ੍ਹ ਜੋ ਕਿ ਲੁਧਿਆਣੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ, ਪਿਛਲੇ 20 ਸਾਲਾਂ ਤੋਂ ਅਸੀਂ ਹਰ ਸਾਲ ਨਵੰਬਰ ਦੇ ਲਾਸਟ ਸੰਡੇ ਟੂਰਨਾਮੈਂਟ ਕਰਵਾਉਂਦੇ ਆ। ਇਹ 20ਵਾਂ ਟੂਰਨਾਮੈਂਟ ਆ ਸਵਰਗਵਾਸੀ ਸੁਰਿੰਦਰ ਸਿੰਘ ਛਿੰਦਾ ਜੋ ਸਾਡੇ ਵਿਛੋੜਾ ਦੇ ਗਏ, ਉਹਨਾਂ ਦੀ ਯਾਦ 'ਚ। ਤੇ ਇਹਦੇ ਵਿੱਚ ਕਬੱਡੀ ਓਪਨ ਦੀਆਂ 36 ਟੀਮਾਂ ਆਈਆਂ ਸੀ, ਜਿਨ੍ਹਾਂ ਨੂੰ ਪਹਿਲਾ ਇਨਾਮ ਅਸੀਂ 1 ਲੱਖ ਰੁਪਏ, ਦੂਜਾ ਇਨਾਮ 75,000, ਹੋਰ ਵੀ ਹਜ਼ਾਰਾਂ ਰੁਪਏ ਦੇ ਅਸੀਂ ਇਨਾਮ ਦਿੰਨੇ ਆ। ਇਹਦਾ ਉਪਰਾਲੇ ਦਾ ਸਿਰਫ ਮਕਸਦ ਇਹੀ ਆ ਕਿ ਬੱਚੇ ਆਉਣ, ਖੇਡਾਂ ਨਾਲ ਜੁੜਨ। ਜਿੱਦਾਂ ਕਿ Ludhiana Live ਦੇਖ ਰਿਹਾ, ਸਾਡੇ ਇੱਥੇ ਬੜੀ ਗ੍ਰੀਨਰੀ ਆ, ਦਰਖਤ ਵਗੈਰਾ ਲਾਏ ਆ।
ਬਿਲਕੁਲ
ਅਸੀਂ NGO ਚਲਾਉਂਦੇ ਆ, ਜਿਹਦੇ ਵਿੱਚ ਅਸੀਂ ਹਰ ਸਾਲ ਬੂਟੇ ਲਗਾਉਂਦੇ ਆ ਤੇ ਉਹਨਾਂ ਦੀ ਮੁੜ ਕੇ ਦੇਖਭਾਲ ਵੀ ਕਰਦੇ ਆ।
ਜੀ। ਵੀਰ, ਉਹ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ, ਮੋਟੀਵੇਟ ਕਿੱਦਾਂ ਕਰਨਾ? ਪੰਜ ਦਰਿਆ ਦੀ ਧਰਤੀ ਜਿਹੜਾ Punjab ਨੂੰ ਕਿਹਾ ਜਾਂਦਾ ਸੀ, ਅੱਜ ਕਿਤੇ ਨਾ ਕਿਤੇ ਛੇਵੀਂ ਦਰਿਆ ਵੀ ਵਗਣ ਲੱਗ ਗਈ ਆ, ਜਿਹੜੇ ਨਸ਼ੇ ਨੂੰ ਅੱਜ ਕਹਿ ਸਕਦੇ ਹਾਂ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਤੁਹਾਡੇ ਦਰਸ਼ਕ ਆ, ਜੇ ਨਮੂਨੇ ਦਾ ਪਿੰਡ ਉਹਨਾਂ ਨੇ ਦੇਖਣਾ ਤਾਂ ਰਾਮਗੜ੍ਹ ਜ਼ਰੂਰ ਆਉਣ। ਸਾਡੇ 8 ਸਾਲ ਤੋਂ ਲੈ ਕੇ 16 ਸਾਲ ਤੱਕ, 17 ਸਾਲ ਤੱਕ ਇਹੋ ਜਿਹੇ ਪਲੇਅਰ ਨੇ ਜਿਨ੍ਹਾਂ ਨੂੰ ਜੇ ਵਧੀਆ ਜਿੱਦਾਂ ਅਸੀਂ ਜਿੰਨਾ ਅਸੀਂ ਕਰ ਸਕਦੇ ਹਾਂ ਆਪਦੇ ਵੱਲੋਂ ਕਰ ਰਹੇ ਹਾਂ, ਤਾਂ ਸਾਡੇ ਕਾਫੀ ਪਲੇਅਰ Punjab ਲੈਵਲ ਤੇ ਪਹੁੰਚ ਚੁੱਕੇ ਨੇ ਫੁੱਟਬਾਲ ਦੇ ਵਿੱਚ। ਤੇ ਜੇ ਸਾਰੇ ਪਿੰਡਾਂ ਵਾਲੇ ਰਲ ਕੇ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਸਹੂਲਤ ਦੇ ਦੇਣ ਬੱਚਿਆਂ ਨੂੰ, ਤਾਂ ਬੱਚਿਆਂ ਦੇ ਵਿੱਚ ਬਹੁਤ ਹੁਨਰ ਆ, ਉਹ ਮੋਬਾਈਲ ਨੂੰ ਵੀ ਛੱਡ ਰਹੇ ਨੇ, ਉਹ ਨਸ਼ਿਆਂ ਤੋਂ ਵੀ ਦੂਰ ਹੋ ਰਹੇ ਨੇ ਤੇ ਉਹ ਖੇਡਾਂ ਨਾਲ ਜੁੜ ਕੇ ਨਾਲੇ ਤਾਂ ਦੇਸ਼ ਦਾ, Punjab ਦਾ ਨਾਮ ਰੌਸ਼ਨ ਕਰਨਗੇ, ਨਾਲੇ ਇੱਕ ਸਾਨੂੰ ਸਹੀ ਸਮਾਜ ਨੂੰ ਸੇਧ ਮਿਲੇਗੀ।
ਲੇਕਿਨ ਵੀਰ, ਇਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਹਿਲਾ ਇਨਾਮ ਕੀ ਰੱਖਿਆ ਗਿਆ ਵਾ?
ਪਹਿਲਾ ਇਨਾਮ 1 ਲੱਖ ਰੁਪਏ ਦਾ ਜਿਹੜੇ ਸਾਡੇ ਭਰਾ ਨੇ ਕੈਨੇਡਾ ਤੋਂ ND Grewal ਜੀ ਦੇਣਗੇ। ਦੂਸਰਾ ਜਿਹੜਾ ਇਨਾਮ ਆ, ਸੈਕੰਡ ਆਊਗੀ ਟੀਮ, ਉਹਦੇ ਵਿੱਚ ਸਾਡੇ ਮਿੰਟੂ ਵਾਈਸ ਚੇਅਰਮੈਨ ਨੇ ਜੋ ਸਾਡੇ ਕਲੱਬ ਦੇ, ਉਹਨਾਂ ਦੀ ਟੀਮ ਵੱਲੋਂ ਦਿੱਤਾ ਜਾ ਰਿਹਾ 75,000 ਰੁਪਏ।
ਲੇਕਿਨ ਸੰਦੀਪ ਨੰਗੀਆ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਉਸ ਕਬੱਡੀ ਗਰਾਊਂਡ ਦੇ ਵਿੱਚ ਜਿਹੜਾ ਉਸ ਦੇ ਉੱਤੇ ਸਰੇਆਮ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਉਹ ਮਹਾਨ ਪਲੇਅਰ ਸੀਗਾ ਜਿਹਦੀ ਅੱਜ ਨੂੰ ਵੀ ਫੋਟੋ ਇੱਕ ਯਾਦਗਾਰ ਬਣ ਕੇ ਰਹਿ ਗਈ ਹੈ। ਲੇਕਿਨ ਇਸ ਗੱਲਾਂ ਨੂੰ ਦੇਖਿਆ ਜਾਂਦਾ ਕਿ ਕਬੱਡੀ ਪਲੇਅਰ ਯੋਗਦਾਨ ਤਾਂ ਕਰਦੇ, Punjab ਦਾ ਨਾਮ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸਹੂਲਤਾਂ ਜਿਹੜੀਆਂ ਉਹ ਨਹੀਂ ਮਿਲ ਪਾਉਂਦੀਆਂ ਸਰਕਾਰ ਵੱਲੋਂ। ਜਦੋਂ ਆਹੀ ਸਹੂਲਤਾਂ ਜਿਹੜੀਆਂ ਹਿਮਾਚਲ ਜਾਂ ਹਰਿਆਣਾ ਦੇ ਵਿੱਚ ਹੋਵੇ ਤਾਂ ਕਾਫੀ ਸਹੂਲਤਾਂ ਮਿਲਦੀਆਂ। ਮਾਂ ਬੋਲੀ ਇਹਨੂੰ ਕਿਹਾ ਜਾ ਸਕਦਾ ਵਾ, ਸਾਡੀ ਜਾਨ ਹੈ, ਰੀੜ੍ਹ ਦੀ ਹੱਡੀ ਹੈ Punjab ਦੀ ਕਬੱਡੀ, ਲੇਕਿਨ ਇਹਨੂੰ ਉੱਤੇ ਲੈ ਕੇ ਜਾਣ ਦੇ ਉੱਚ ਪੱਧਰੀ ਕੰਮ ਕੀ ਕੀਤੇ ਜਾਣਗੇ?
ਦੇਖੋ, ਜਿੱਥੇ ਤੱਕ ਤਾਂ ਕਬੱਡੀ ਦੀ ਗੱਲ ਆ, ਕਬੱਡੀ ਜਦੋਂ ਤਾਂ ਪਲੇਅਰ ਬਣ ਜਾਂਦੇ ਨੇ, ਉਸ ਤੋਂ ਬਾਅਦ ਤਾਂ ਕਬੱਡੀ ਦੇ ਵਿੱਚ ਬੜੀ ਸਹੂਲਤ ਹੈਗੀ ਆ। ਪਰ ਦੁਰਭਾਗ ਇਹ ਆ ਆਪਣੇ ਦੇਸ਼ ਦਾ ਕਹਿ ਲਓ ਕਿ ਆਪਣਾ ਮੁਲਕ ਓਨਾ ਅਮੀਰ ਮੁਲਕ ਹੈ ਨਹੀਂ ਕਿ ਛੋਟੇ ਗਰਾਸ ਰੂਟ ਲੈਵਲ ਤੇ ਸਰਕਾਰਾਂ ਇੰਨਾ ਪੈਸਾ ਖਰਚ ਸਕਣ ਇਨਫਰਾਸਟ੍ਰਕਚਰ ਤੇ। ਤੇ ਇਹਦੇ ਲਈ ਸਾਡਾ ਜਿਹੜਾ ਫਰਜ਼ ਆ, ਅਸੀਂ ਖੁਦ ਆਪ ਜਾਗੀਏ। ਪਿੰਡਾਂ ਦੇ ਵਿੱਚ ਸਮਰੱਥ ਲੋਕ ਹੈਗੇ ਆ ਜਿਹੜੇ 5, 7, 10 ਲੋਕ ਮੂਹਰੇ ਹੋ ਕੇ ਸਾਰੇ ਪਿੰਡ ਨੂੰ ਲੀਡ ਕਰ ਸਕਦੇ ਆ। ਐਵੇਂ ਹੀ ਬਣ ਬਣ ਕੇ ਤੁਪਕੇ ਤੁਪਕੇ ਨਾਲ ਜਿੱਦਾਂ ਸਮੁੰਦਰ ਭਰਦਾ, ਇਦਾਂ ਹੀ ਆਪਾਂ ਨੂੰ ਸਭ ਪੰਚਾਂ ਸਰਪੰਚਾਂ ਨੂੰ ਜਿਹੜੇ ਮੋਹਤਬਰ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਣਾ। ਸਰਕਾਰ ਬਾਅਦ ਦੇ ਵਿੱਚ ਸਰਕਾਰ ਵੀ ਸਾਂਭੇਗੀ, ਪਰ ਸਾਡਾ ਪਹਿਲਾ ਜਿਹੜਾ ਫਰਜ਼ ਆ ਉਹ ਪਿੰਡਾਂ ਦਾ ਫਰਜ਼ ਆ ਜਾਂ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਪ੍ਰਧਾਨਾਂ ਦਾ ਫਰਜ਼ ਆ ਕਿ ਉਹ ਆਪਾਂ ਇਹ ਕੰਮਾਂ 'ਚ ਬੱਚਿਆਂ ਨੂੰ ਅੱਗੇ ਲੈ ਕੇ ਆਈਏ।
ਲੇਕਿਨ ਡਾਈਟ ਵੀ ਇੱਥੇ ਪ੍ਰੋਪਰ ਰੱਖੀ ਗਈ ਹੋਊਗੀ, ਜਿੱਦਾਂ ਕਬੱਡੀ ਖੇਲ ਰਹੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ, ਕਈ ਜ਼ਿਲ੍ਹਿਆਂ ਤੋਂ ਪਹੁੰਚੇ ਹੋਣਗੇ, ਡਾਈਟ ਡੂਟ ਦਾ ਵੀ ਪ੍ਰਬੰਧ ਹੈ?
ਦੇਖੋ, ਜਿਹੜਾ ਸਾਡਾ ਪਿੰਡ ਆ, ਅਸੀਂ ਤਾਂ ਇਦਾਂ ਦੇ ਛੋਟੇ ਛੋਟੇ ਪ੍ਰਬੰਧ ਕਰਦੇ ਆ, ਪਰ ਇਹ ਜਿਹੜੇ ਪ੍ਰਬੰਧ ਆ ਜਿੰਨਾ ਚਿਰ ਅਕੈਡਮੀ ਨਹੀਂ ਮਿਲਦੀ ਸਾਨੂੰ ਸਰਕਾਰ ਵੱਲੋਂ, ਓਨਾ ਚਿਰ ਅਸੀਂ ਕੋਲੋਂ ਕਰਨਾ ਸਾਡੇ ਲਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਕਰਦੇ ਹੈਗੇ ਆ ਅਸੀਂ।
ਲੇਕਿਨ ਮੰਤਰੀ ਸਾਹਿਬ ਵੀ ਇੱਥੇ ਆ ਰਹੇ ਨੇ, ਮੰਤਰੀ ਸਾਹਿਬ ਨਾਲ ਗੱਲ ਕੀਤੀ ਜਾਊਗੀ ਕਿ ਸਾਨੂੰ ਇੱਕ ਉਹ ਜਗ੍ਹਾ ਹੀ ਦੇ ਦਿੱਤੀ ਜਾਵੇ, ਅਲਾਟ ਕਰ ਦਿੱਤੀ ਜਾਵੇ ਜਿੱਥੇ ਅਸੀਂ ਕੈਂਪ ਬਣਾ ਸਕੀਏ?
ਦੇਖੋ ਜੀ, ਸਾਡੀ ਆਲਰੇਡੀ ਪਹਿਲਾਂ ਚ ਗੱਲ ਚੱਲ ਰਹੀ ਆ। ਸਾਨੂੰ ਬੜੀ ਆਸ ਆ ਕਿ ਸਾਹਨੇਵਾਲ ਦੀ ਜਿਹੜੀ ਅਕੈਡਮੀ ਆ, ਉਹ ਰਾਮਗੜ੍ਹ ਨੂੰ ਜ਼ਰੂਰ ਮਿਲੇਗੀ। ਮੰਤਰੀ ਸਾਹਿਬ ਨੂੰ ਅਸੀਂ ਕਈ ਵਾਰ ਕਰੀ ਆ ਗੁਜ਼ਾਰਿਸ਼, ਪਰ ਕਈ ਵਾਰ ਕੰਮਾਂ ਕਾਰਾਂ ਦੇ ਵਿੱਚ ਕਈ ਚੀਜ਼ਾਂ ਥੋੜ੍ਹੀ ਜਿਹੀਆਂ ਲੇਟ ਹੋ ਜਾਂਦੀਆਂ ਨੇ, ਪਰ ਮੈਨੂੰ ਪੂਰੀ ਆਸ ਆ ਕਿ ਮੰਤਰੀ ਸਾਹਿਬ ਸਾਡੇ ਪਿੰਡ ਨੂੰ ਇੱਕ ਅਕੈਡਮੀ ਜ਼ਰੂਰ ਦੇਣਗੇ।
ਲੇਕਿਨ ਨਾਮ ਰੋਸ਼ਨ ਹੋਊਗਾ ਸਾਡੇ Punjab ਦਾ ਇਸ ਵੀਰ ਕਰਕੇ ਕਿ Punjab ਦੇ ਵਿੱਚ ਦੁਬਾਰਾ ਉਸ ਕਬੱਡੀ ਕੱਪ ਕਰਾਏ ਜਾ ਰਹੇ ਜਿਹੜੇ ਕਿਤੇ ਨਾ ਕਿਤੇ ਰੁਕ ਗਏ ਸੀਗੇ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਜਦੋਂ ਕਬੱਡੀ ਕੱਪ ਕਰਾਉਂਦੇ, ਤੁਹਾਨੂੰ ਯਾਦ ਹੋਣਾ, Punjab ਨੂੰ ਸਾਨੂੰ ਕਬੱਡੀ ਕੱਪ ਉਹਨਾਂ ਨੇ ਦੇਣ ਦੀ ਜ਼ਰੂਰਤ ਹੈਗੀ। ਕਬੱਡੀ ਉਹਨਾਂ ਨੇ ਲਿਆਂਦੀ ਸੀਗੀ, ਲੇਕਿਨ ਸਰਕਾਰਾਂ ਨਹੀਂ ਰਹੀਆਂ। ਲੇਕਿਨ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਰਕਾਰਾਂ ਨੇ ਇਹਦੇ ਵੱਲ ਜ਼ੋਰ ਵੀ ਨਹੀਂ ਦਿੱਤਾ ਸੀਗਾ।
ਨਹੀਂ, ਹੁਣ ਇੱਦਾਂ ਵਾ, ਸਰਕਾਰਾਂ ਕਈ ਦੇਖੋ ਟਾਈਮ ਟਾਈਮ ਨਾਲ ਹੁੰਦਾ ਵਾ। ਹੁਣ ਫਿਰ ਤੋਂ ਦੁਬਾਰਾ ਪਿੰਡਾਂ ਦੇ ਵਿੱਚ ਟੂਰਨਾਮੈਂਟ ਵਗੈਰਾ ਹੋਣ ਲੱਗੇ ਨੇ। ਨਵੇਂ ਸਿਰੇ ਤੋਂ ਇੱਕ ਨਵੀਂ ਆਸ ਦੀ ਕਿਰਨ ਜਾਗੀ ਆ। ਸਰਦਾਰ ਭਗਵੰਤ ਸਿੰਘ ਮਾਨ ਖੁਦ ਬੜੇ ਸੁਹਿਰਦ ਨੇ ਇਸ ਕੰਮ ਦੇ ਵਿੱਚ, ਤੁਹਾਨੂੰ ਪਤਾ ਉਹ ਬੜਾ ਧਿਆਨ ਰੱਖਦੇ ਆ, ਹਰ ਤਰ੍ਹਾਂ ਦੇ ਮੈਚ ਖੁਦ ਦੇਖਦੇ ਨੇ ਤੇ ਬੜੀ ਆਸ ਆ, ਸਰਕਾਰ ਬਾਂਹ ਫੜ ਰਹੀ ਆ ਸਾਰਿਆਂ ਦੀ ਤੇ ਹੌਲੀ ਹੌਲੀ ਕਰਕੇ ਆਪਾਂ Punjab ਨੂੰ ਉੱਪਰ ਲੈ ਕੇ ਜਾਵਾਂਗੇ ਸਾਰੇ ਨਾਲ।
ਅੱਜ ਸਿਰਫ ਅੱਜ ਦੇ ਦਿਨ ਹੀ ਟੂਰਨਾਮੈਂਟ ਹੈ, ਕੱਲ ਵੀ ਹੋ ਸਕਦਾ? ਕਿੰਨੇ ਦਿਨ ਚੱਲੇਗਾ?
ਨਹੀਂ, ਇਹ ਇੱਕ ਰੋਜ਼ਾ ਵਾ।
ਇੱਕ ਦਿਨ ਦਾ ਹੀ ਹੈ।
ਅਸੀਂ ਫਰਵਰੀ ਦੇ ਵਿੱਚ ਇੱਕ 3 ਰੋਜ਼ਾ ਕਰਾਉਂਦੇ ਹੁੰਦੇ ਹਾਂ, ਉਹ ਫੁੱਟਬਾਲ ਦਾ ਟੂਰਨਾਮੈਂਟ।
ਕਿਹੜੇ ਕਿਹੜੇ ਜ਼ਿਲ੍ਹੇ ਤੋਂ ਟੀਮਾਂ ਆਈਆਂ ਵੈਸੇ ਲਾਸਟ?
ਇਹ ਮਾਨਸਾ, ਮੋਗਾ, ਬਰਨਾਲਾ, ਫਤਿਹਗੜ੍ਹ ਸਾਹਿਬ ਤੇ ਫਿਲੌਰ, ਕਪੂਰਥਲਾ ਵਗੈਰਾ ਤੋਂ ਟੀਮਾਂ ਆਈਆਂ।
ਲੁਧਿਆਣੇ ਦੀ ਟੀਮ ਹੈ?
ਲੁਧਿਆਣੇ ਦੀ ਵੀ ਹੈਗੀ ਹੈ।
ਲੁਧਿਆਣੇ ਦੇ ਮੁੰਡੇ ਕਿੱਥੇ ਦੇ ਨੇ?
ਲੁਧਿਆਣੇ ਦੇ ਮੁੰਡੇ ਇਹ ਸਾਰੇ ਜਿੱਦਾਂ ਜਰਗੜੀ ਦੇ ਹੋ ਗਏ, ਕੋਟ ਗੰਗੂ ਰਾਏ ਦੇ ਹੋ ਗਏ, ਕੜਿਆਣੇ ਦੇ ਹੋ ਗਏ, ਇਹ ਸਾਰੇ ਪਿੰਡਾਂ ਦੇ ਮੁੰਡੇ ਆ।
ਬਿਲਕੁਲ, ਇਹ ਵੀਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਵੀਰ ਕਰਕੇ ਜਿਹੜਾ Punjab ਦਾ ਸਾਡਾ Ludhiana ਜ਼ਿਲ੍ਹਾ ਅੱਜ ਮਸ਼ਹੂਰ ਹੋਊਗਾ। ਮਸ਼ਹੂਰ ਕਿਉਂ ਹੋਊਗਾ? ਪਿਛਲੇ ਚਲੋ ਕਾਫੀ ਸਮੇਂ ਤੋਂ ਮਸ਼ਹੂਰ ਹੁੰਦਾ ਵੀ ਆ ਰਿਹਾ, ਲੇਕਿਨ ਇੱਕ ਅਕੈਡਮੀ ਦੀ ਮਾਰ ਜਿਹੜਾ ਇਹ ਵੀਰ ਨੂੰ ਪੈ ਰਹੀ ਹੈ ਕਿ ਅਗਰ ਅਕੈਡਮੀ ਜਿਹੜੀ ਇੱਥੇ ਮਿਲ ਜੇ ਤਾਂ ਸਾਡਾ ਇਹ ਵੀਰ ਉਸ ਮੁਕਾਮ ਤੱਕ ਪਹੁੰਚ ਸਕਦਾ ਜਿੱਥੇ ਕਬੱਡੀ ਪਲੇਅਰ ਪਹੁੰਚਣਾ ਚਾਹੁੰਦੇ ਨੇ, ਤੇ ਪਹੁੰਚਣ ਤੋਂ ਬਾਅਦ ਵੀ ਦੁਹਾਈ ਜਿਹੜਾ ਸਿਰਫ Punjab ਦੇ ਲੋਕ ਇਸ ਲੁਧਿਆਣੇ ਦੇ ਇਸ ਨੂੰ ਸ਼ਖਸ ਨੂੰ ਦੇਣਗੇ, ਕਿਉਂਕਿ ਇਹ ਸ਼ਖਸ ਜਿਹੜਾ ਅੱਜ ਕਬੱਡੀ ਦਾ ਟੂਰਨਾਮੈਂਟ ਕਰਾ ਰਿਹਾ ਜੋ ਰਾਮਗੜ੍ਹ ਦੇ ਵਿੱਚ ਕਰਾਇਆ ਜਾ ਰਿਹਾ। ਤੇ ਅਸੀਂ ਵੀ ਆਸ ਕਰਾਂਗੇ ਕਿ ਮਾਨ ਸਾਹਿਬ ਤੁਸੀਂ ਇੱਕ ਅਕੈਡਮੀ ਜਿਹੜੀ ਹੈ ਦਓਗੇ ਤਾਂ ਕਿ ਹੋਰ ਟੂਰਨਾਮੈਂਟ ਹੈ ਵੀਰ ਆਪਣੇ ਬਲ ਉੱਚੇ ਤੌਰ ਦੇ ਉੱਤੇ ਕਰਾ ਸਕੇ।
ਇਹ ਰਵੀ ਬੁੱਲਟਾ ਵਾਲਾ ਖੇਡਦਾ ਹੈ
ਸਾਡੇ ਨਾਲ ਕਰਨਵੀਰ ਮੌਜੂਦ ਹੈ, ਜਾਫੀ ਵੀ ਉਧਰੋਂ ਤਿਆਰ ਨੇ। ਕਰਨਵੀਰ, ਕਿੱਦਾਂ ਦੇਖਦੇ ਹੋ ਕਿ ਅੱਜ ਸਾਡਾ Ludhiana ਸ਼ਹਿਰ ਦਾ ਰਾਮਗੜ੍ਹ ਇਲਾਕਾ ਹੁਣ ਦੂਰ ਵਿਦੇਸ਼ਾਂ ਤੱਕ ਪਹੁੰਚੇਗਾ ਤੇ ਉੱਥੇ ਕਬੱਡੀ ਦਾ ਮੈਚ ਜਿਹੜਾ ਕਰਾਇਆ ਜਾ ਰਿਹਾ?
ਤੁਹਾਡੇ ਸਾਹਮਣੇ ਹੀ ਹੈ ਜੀ, ਯੂਥ ਵੀ, ਬਜ਼ੁਰਗਾਂ 'ਚ ਵੀ ਕਿੰਨਾ ਚਾਅ ਹੈ। ਹਜ਼ਾਰਾਂ ਦੀ ਤਾਦਾਦ 'ਚ ਇੱਥੇ ਸੰਗਤ ਆਈ ਹੋਈ ਹੈ ਤੇ ਸਾਰੇ ਆਨੰਦ ਮਾਣ ਰਹੇ ਹੈ। ਮੁੜ ਰੰਗਲਾ Punjab ਬਣ ਰਿਹਾ ਹੈ ਤੇ ਲੋਕਾਂ 'ਚ ਵੀ ਉਤਸ਼ਾਹ ਹੈ, ਸਾਰਿਆਂ ਦਾ ਸਹਿਯੋਗ ਹੈ। ਦੇਖੋ ਜੀ, ਰਾਮਗੜ੍ਹ ਦਾ ਇਹ 20ਵਾਂ ਕਬੱਡੀ ਕੱਪ ਹੈ ਤੇ ਨਸ਼ਾ ਮੁਕਤ Punjab ਦੇ ਮੁੱਦੇ ਤੇ ਹੈਗਾ, ਡਰੱਗ ਫ੍ਰੀ ਤੇ ਪ੍ਰਧਾਨ ਜਿਹੜੇ ਕਰਵਾ ਰਹੇ ਆ ਮੇਨ ਪ੍ਰਬੰਧਕ ਕਮਲ ਮਾਂਗੜ ਜੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਬਹੁਤ ਜ਼ੋਰ ਨਾਲ ਕਰ ਰਹੇ ਤੇ ਖੁੱਲ੍ਹਾ ਅਖਾੜਾ ਕਮਲ ਗਰੇਵਾਲ ਜੀ ਦਾ ਲੱਗਣ ਲੱਗਾ ਇਸ ਤੋਂ ਬਾਅਦ ਤੇ ਬਹੁਤ ਉਤਸ਼ਾਹ ਹੈ ਜੀ। ਸਾਰਿਆਂ ਨੂੰ ਖੇਡਾਂ ਨੂੰ ਪ੍ਰਮੋਟ ਕਰ ਰਹੇ ਆ, ਨਸ਼ਿਆਂ ਤੋਂ ਮੁਕਤ ਕਰ ਰਹੇ ਆ, ਹੋਰ ਕੀ ਚਾਹੀਦਾ ਆਪਾਂ ਨੂੰ?
ਬਿਲਕੁਲ, ਇਹ ਉਹ ਨੌਜਵਾਨ ਨੇ ਜੋ ਸਹੀ ਗੱਲ ਹੈ, Punjab ਦੇ ਵਿੱਚ ਸਹੀ ਗੱਲ ਹੈ, ਕਬੱਡੀ ਹੀ ਐਸੀ ਖੇਡ ਹੈ ਜਿੱਥੇ ਅਸੀਂ Punjab ਦੇ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਵਾ ਸਕਦੇ ਤੇ ਕਬੱਡੀ ਰੇਡ ਤੇ ਜਾਫੀ ਦਾ ਗੱਲ ਕੀਤੀ ਜਾਵੇ ਤਾਂ ਜਾਫੀ ਉਹ ਹੁੰਦਾ ਜੋ ਜਾਫੀ ਜੱਫ ਪਾ ਕੇ ਜਿਹੜਾ ਦੂਜੀ ਖਿਡਾਰੀ ਨੂੰ ਰੇਡ ਪਾਉਂਦਾ ਤੇ ਰੇਡ ਪਾ ਕੇ ਆਪਣੇ ਪੱਲੇ ਇੱਕ ਸਕੋਰ ਲੈਂਦਾ ਵਾ, ਕਿਉਂਕਿ ਕਬੱਡੀ ਕੱਪ ਕਬੱਡੀ ਖੇਲਣੀ ਸੌਖੀ ਨਹੀਂ ਹੈ। Punjab ਦੇ ਨੌਜਵਾਨਾਂ ਦੇ ਪੱਟਾਂ 'ਚ ਉਨੀ ਜਾਨ ਹੈਗੀ ਹੈ ਕਿ ਬਾਹਰਲੇ ਵਿਦੇਸ਼ਾਂ ਦੇ ਵਿੱਚ ਵੀ ਪੱਟਾਂ ਦੀ ਜਾਨ ਦਿਖਾ ਕੇ ਰੇਡ ਕਰਕੇ ਵੱਡੇ ਨੰਬਰ ਹਾਸਲ ਵੀ ਕੀਤੇ ਨੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana live.